ਬੁੱਕ 40 ਦਿਨ ਦਿਨ ਤਿਜਾ ਆਦਮੀ ਦੁਨੀਆ ਨੂੰ ਆਪਣੀ ਅੱਖਾਂ ਨਾਲ ਨਹੀਂ ਅੱਖਾਂ ਉੱਪਰ ਲੱਗੇ ਪੁਰਾਣੇ ਤਜਰਬਿਆਂ ਦੀਆਂ ਐਨਕਾਂ ਨਾਲ ਵੇਖਦਾ ਹੈ ਇਹ ਐਨਕਾਂ ਲਾ ਕੇ ਹੀ ਦੁਨੀਆ ਦੀ ਅਸਲੀਅਤ ਸਾਫ਼ ਤੇ ਸਪਸ਼ਟ ਦਿਖ ਸਕਦੀ ਹੈ ਪੰਗੂੜੇ ਤੋਂ ਚਿਤਾ ਤੱਕ ਦਾ ਸਫ਼ਰ ਗਿੜਦੇ ਨਲਕੇ ਦੇ ਪਾਣੀ ਚੰਨ ਨਾਲ ਚੱਲਣ ਦੇ ਖੜਾਕ ਨਾਲ ਕੇਸਰ ਦੀ ਅੱਖ ਖੁੱਲੀ ਥੋੜਾ ਥੋੜਾ ਚਾਨਣ ਹੋ ਰਿਹਾ ਸੀ ਨਹਾਉਂਦੇ ਹੋਏ ਫਕੀਰ ਦੇ ਉਚਾਰੇ ਸ਼ਲੋਕ ਉਸ ਦੇ ਕੰਨਾਂ ਨੂੰ ਚੰਗੇ ਤਾਂ ਲੱਗ ਰਹੇ ਸਨ ਪਰ ਸਮਝ ਕੁਝ ਵੀ ਨਹੀਂ ਸੀ ਆ ਰਿਹਾ ਸਾਈ ਜੀ ਇਸਨਾਨ ਕਰਦੇ ਆ ਤੁਸੀਂ ਕੀ ਗਾ ਰਹੇ ਸੀ ਮੈਂ ਸੁਣਨ ਦੀ ਕੋਸ਼ਿਸ਼ ਕੀਤੀ ਪਰ ਸਮਝ ਨਹੀਂ ਸਕਿਆ ਉਸ ਨੇ ਨਹਾਉਣ ਤੋਂ ਬਾਅਦ ਥੜੇ ਤੇ ਵਾਪਸ ਆ ਕੇ ਫਕੀਰ ਨੂੰ ਪੁੱਛਿਆ ਨਹਾਉਂਦਿਆਂ ਜੇ ਰੱਬ ਦੇ ਨਾਮ ਦਾ ਗੁਣਗਾਨ ਹੋ ਜਾਵੇ ਤਾਂ ਸਰੀਰ ਤੇ ਮਨ ਦੋਵੇਂ ਨਿਰਮਲ ਹੋ ਜਾਂਦੇ ਹਨ ਜਿਵੇਂ ਪਾਣੀ ਸਾਡੇ ਸਰੀਰ ਨੂੰ ਸਾਫ਼ ਕਰਦਾ ਹੈ ਉਸੇ ਤਰ੍ਹਾਂ ਰੱਬ ਦੀ ਯਾਦ ਸਾਡੇ ਮਨ ਨੂੰ ਸਾਫ਼ ਕਰਦੀ ਹੈ ਕੇਸਰ ਪੁੱਤਰ ਮਨ ਇੱਕੋ ਸਿੱッセ ਵਾਂਗ ਹੈ ਜਿਸ ਤਰ੍ਹਾਂ ਦੀ ਮਨ ਦੀ ਸੋਚ ਹੁੰਦੀ ਹੈ ਉਹੀ ਜਹੀ ਦੁਨੀਆ ਨਜ਼ਰ ਆਉਂਦੀ ਹੈ ਫਕੀਰ ਨੇ ਕੇਸਰ ਨੂੰ ਸਮਝਾਇਆ ਉਹ ਕਿਵੇਂ ਉਸਨੇ ਫਕੀਰ ਨੂੰ ਸਵਾਲ ਕੀਤਾ ਫਕੀਰ ਨੇ ਕੋਈ ਸਿੱਧਾ ਜਵਾਬ ਨਾ ਦਿੰਦਿਆਂ ਇੱਕ ਕਹਾਣੀ ਸੁਣਾਉਣੀ ਸ਼ੁਰੂ ਕੀਤੀ ਕਿਸੇ ਮੁਹਾਵਤ ਨੇ ਇੱਕ ਹਾਥੀ ਖੇਤ ਵਿੱਚ ਬੰਨਿਆ ਹੋਇਆ ਸੀ ਜੋ ਭੁੱਖ ਕਾਰਨ ਚੰਗਾ ਡਰਿਆ ਸੀ ਨਾਲ ਵਗਦੇ ਰਾਹ ਤੋਂ ਤਿੰਨ ਅੰਨੇ ਆਦਮੀ ਲੰਘ ਰਹੇ ਸਨ ਆਵਾਜ਼ ਸੁਣ ਕੇ ਇੱਕ ਅੰਨਾ ਬੋਲਿਆ ਇਹ ਆਵਾਜ਼ ਹਾਥੀ ਦੀ ਹੈ ਹਾਥੀ ਕਿਸ ਤਰ੍ਹਾਂ ਦਾ ਜਾਨਵਰ ਹੈ ਦੂਸਰੇ ਨੇ ਪੁੱਛਿਆ ਚਲੋ ਹੱਥ ਲਾ ਕੇ ਵੇਖਦੇ ਹਾਂ ਤੀਸਰੇ ਨੇ ਕਿਹਾ ਪਹਿਲੇ ਅੰਨੇ ਨੇ ਹਾਥੀ ਦੀ ਚਮੜੀ ਨੂੰ ਛੂਆ ਉਸ ਨੂੰ ਹਾਥੀ ਦਰੀ ਵਰਗਾ ਲੱਗਿਆ ਦੂਸਰੇ ਨੇ ਹਾਥੀ ਦੀ ਪੂਛ ਨੂੰ ਛੂਇਆ ਉਸ ਨੂੰ ਹਾਥੀ ਮੋਟੀ ਰੱਸੀ ਵਰਗਾ ਲੱਗ ਗਿਆ ਤੀਸਰੇ ਨੇ ਹਾਥੀ ਦੀ ਲੱਤ ਨੂੰ ਛੂਇਆ ਉਸ ਨੂੰ ਹਾਥੀ ਕਿਸੇ ਖੰਬੇ ਵਰਗਾ ਲੱਗਿਆ ਦਰੇ ਰੱਸੀ ਖੰਭਾ ਤਿੰਨੇ ਅੰਨੇ ਝਗੜਨ ਲੱਗੇ ਅੱਜ ਤੱਕ ਵੀ ਦੁਨੀਆ 'ਚ ਸੁਜਾਖੇ ਅੰਨੇ ਆਪਣੇ ਵਰਗੇ ਹੋਰ ਅਕਲ ਦੇ ਅੰਨੇ ਨਾਲ ਅਲੱਗ-ਅਲੱਗ ਮੁੱਦਿਆਂ 'ਤੇ ਲੜ ਝਗੜ ਰਹੇ ਹਨ ਬ੍ਰਹਮਣ ਦੇ ਪਸਾਰੇ ਨੂੰ ਉਹ ਹੀ ਸਮਝ ਸਕਦਾ ਹੈ ਜਿਸ ਨੂੰ ਪਰਮਾਤਮਾ ਆਪ ਸੋਝੀ ਦਿੰਦਾ ਹੈ ਫਕੀਰ ਨੇ ਕਿਹਾ ਅਸੀਂ ਤਾਂ ਇੰਨਾ ਹੀ ਸਮਝ ਲਈਏ ਤਾਂ ਬਹੁਤ ਹੈ ਕਿ ਸਾਡੀ ਸਮਝ ਦਾ ਦਾਇਰਾ ਬਹੁਤ ਛੋਟਾ ਹੈ ਸਾਈ ਜੀ ਤੁਸੀਂ ਗੱਲ ਹਮੇਸ਼ਾ ਕਹਾਣੀ ਸੁਣਾ ਕੇ ਹੀ ਕਿਉਂ ਸਮਝਾਉਂਦੇ ਹੋ ਉਸਨੇ ਤੇਜ਼ ਤੁਰਦੇ ਫਕੀਰ ਦੇ ਨਾਲ ਰਲਦੇ ਪੁੱਛਿਆ ਫਕੀਰ ਨੇ ਜਵਾਬ ਦਿੱਤਾ ਜਦੋਂ ਸੱਚ ਪਹਿਲੀ ਵਾਰ ਧਰਤੀ ਤੇ ਆਇਆ ਤਾਂ ਉਹ ਨੰਗਾ ਸੀ ਨੰਗਾ ਸੱਚ ਇੱਕ ਪਿੰਡ ਵਿੱਚ ਪਹੁੰਚਿਆ ਤਾਂ ਪਿੰਡ ਦੇ ਲੋਕਾਂ ਨੇ ਸੱਚ ਨੂੰ ਨੰਗਾ ਵੇਖ ਕੇ ਬਹੁਤ ਬੁਰਾ ਭਲਾ ਕਿਆ ਉਸ ਨੂੰ ਮਾਰ ਕੁੱਟ ਕੇ ਪਿੰਡ ਚੋਂ ਬਾਹਰ ਕੱਢ ਦਿੱਤਾ ਪਿੰਡੋਂ ਬਾਹਰ ਇੱਕ ਕਹਾਣੀ ਰਹਿੰਦੀ ਸੀ ਉਸ ਨੇ ਨੰਗੇ ਸੱਚ ਨੂੰ ਪਨਾ ਦਿੱਤੀ ਕਰ ਲਾ ਜਾ ਕੇ ਮੱਲਮ ਪੱਟੀ ਕੀਤੀ ਤੇ ਆਪਣੇ ਕੱਪੜੇ ਉਸ ਨੂੰ ਪਾਉਣ ਲਈ ਦਿੱਤੇ ਠੀਕ ਹੋਣ ਤੋਂ ਬਾਅਦ ਸੱਚ ਦੁਬਾਰਾ ਉਸੇ ਪਿੰਡ ਕਹਾਣੀ ਦੇ ਕੱਪੜੇ ਪਾ ਕੇ ਗਿਆ ਲੋਕਾਂ ਨੇ ਕਹਾਣੀ ਵਿੱਚ ਲੁਕੇ ਸੱਚ ਨੂੰ ਬਹੁਤ ਹਸਲਾਇਆ ਤੇ ਉਸ ਨੂੰ ਆਪਣੇ ਦਿਲਾਂ ਦਲਮ ਵਿਚ ਖੋਜੀ ਖੋਸੀ ਰਹਿਣ ਦੀ ਜਗ੍ਹਾ ਦਿੱਤੀ ਕੇਸਰ ਨੂੰ ਫਕੀਰ ਦੀਆਂ ਗੱਲਾਂ ਨਵੀਆਂ ਤੇ ਅਜੀਬ ਲੱਗ ਰਹੀਆਂ ਸਨ ਗੱਲਾਂ-ਗੱਲਾਂ ਚ ਪਤਾ ਨਹੀਂ ਲੱਗਿਆ ਕੀ ਕਦੋਂ ਸੂਰਜ ਡਲ ਗਿਆ ਤੇ ਠੰਡੀ ਹਵਾ ਰੁਮਕਣ ਲੱਗੀ ਗਰਮੀ ਤੋਂ ਕੁਝ ਰਾਹਤ ਮਿਲੀ ਦੋਵੇਂ ਇੱਕ ਦਰਖਤ ਥੱਲੇ ਰੁਗ ਗਏ ਕੇਸਰ ਪੁੱਤਰ ਤੇਰੇ ਘਰ ਪਰਿਵਾਰ ਵਿੱਚ ਕੌਣ-ਕੌਣ ਹੈ ਫਕੀਰ ਨੇ ਉਸ ਨੂੰ ਪੁੱਛਿਆ ਕੇਸਰ ਨੇ ਮਾਪੇ ਬਾਪ ਬੀਬੇ ਭੈਣਾਂ ਤਾਰੂ ਅਤੇ ਫਕੀਰ ਨੂੰ ਵਿਸਤਾਰ ਨਾਲ ਦੱਸਿਆ ਕੇਸਰ ਨੇ ਜਦੋਂ ਸੂਰਤ ਸੰਭਾਲੀ ਸੀ ਤਾਂ ਉਸਨੇ ਘਰ ਵਿੱਚ ਹਾਸੇ-ਕਲਕਾਰੀਆਂ ਹੀ ਸੁਣੀਆਂ ਸਨ ਮਾਂ ਬੱਪੂ ਵੱਡੀ ਭੈਣ ਤਾਰੂ ਅਤੇ ਬੇਬੇ ਨਾਲ ਘਰ ਵਿੱਚ ਰੌਣਕਾਂ ਲੱਗੀਆਂ ਰਹਿੰਦੀਆਂ ਸਨ ਲੋਕ ਉਹਨਾਂ ਦੇ ਘਰ ਨੂੰ ਪਲਵਾਨਾਂ ਦਾ ਘਰ ਕਹਿੰਦੇ ਸਨ ਕਿਉਂਕਿ ਉਹਦਾ ਬਾਪੂ ਦੇ ਦਾਦਾ ਦੋਵੇਂ ਪਲਵਾਨੀ ਕਰਿਆ ਕਰਦੇ ਸਨ ਤੇ ਫਿਰ ਜਿਵੇਂ ਨજર ਹੀ ਲੱਗ ਗਈ ਕੈਸਰ ਅਜੇ ਸਿਹਤਦਾਲ ਦਾ ਹੀ ਸੀ ਜਦੋਂ 47 ਦੀ ਵੰਡ ਦਾ ਰੋਲਾ ਪੈ ਗਿਆ ਉਸ ਵੇਲੇ ਤਾਂ ਉਸ ਨੂੰ ਕੁਝ ਸਮਝ ਨਾ ਲੱਗਿਆ ਪਰ ਬਾਅਦ ਵਿੱਚ ਬੇਬੇ ਤੇ ਬਾਪੂ ਦੀਆਂ ਗੱਲਾਂ ਸੁਣ ਕੇ ਉਸ ਅਜਾੜੇ ਤੇ ਸੰਤਾਪ ਦੀ ਸਮਝ ਲੱਗਣ ਲੱਗੀ ਸੀ ਐਨੇ ਬਰੇ ਬਿੱਤਣ ਤੋਂ ਬਾਅਦ ਵੀ ਬੇਬੇ ਵੰਡ ਦੀਆਂ ਗੱਲਾਂ ਇੰਜ ਸੁਣਾਉਂਦੀ ਜਿਵੇਂ ਕੱਲ ਦੀ ਗੱਲ ਹੋਵੇ ਫਿਰ ਕੋਹ ਹਨੇਰੀ ਚੱਲ ਰਹੀ ਸੀ ਅਜਾਨ ਤੇ ਸੰਕ ਚੁਰਸਤੇ ਚ ਡਟੇ ਖੜੇ ਸਨ ਸਹਜ ਦਹਲੀਜ਼ ਦੇ ਬਾਹਰ ਖੜਾ ਸੀ ਈ ਦੇ ਚੰਤੇ ਕਰਵਾ ਚੋ ਦੇ ਚੰਦੀ ਬੋਲ ਚਾਲ ਬੰਦ ਹੋ ਗਈ ਸੀ ਫਹਿਜੇ ਤੇ ਰਸਮ ਵਿਚਕਾਰ ਲਕੀਰ ਖਿੱਚੀ ਜਾ ਰਹੀ ਸੀ ਹਮਲੇ ਹੋਣੇ ਸ਼ੁਰੂ ਹੋ ਗਏ ਸਨ ਪਿੰਡ ਦੇ ਥੜਿਆਂ ਤੇ ਖੇਡੀਆਂ ਜਾਂਦੀ ਤਾਸ ਦੇ ਪੱਤੇ ਦੀ ਮੁੱਦੇ ਨਹੀਂ ਸਨ ਹੋਏ ਪਾਈਚਾਰਕ ਸਾਂਝ ਵੀ ਟੁੱਟ ਗਈ ਸੀ ਬੇਬੇਲ ਮੇ ਇੱਕ ਦੂਜੇ ਦਾ ਸਿਰ ਵੱਢ ਰਹੇ ਸਨ ਸਾਂਝੀਆਂ ਤੀਆਂ ਪਹਿਣਾ ਦੀਆਂ ਚੁੰਨੀਆਂ ਨੂੰ ਬੇਪਰ ਬੇਪਤ ਕੀਤਾ ਜਾ ਰਿਹਾ ਸੀ ਮਜਬ ਦੇ ਠੇਕੇਦਾਰਾਂ ਨੇ ਨਿੱਕੇ ਨਿੱਕੇ ਬਲਾਂ ਦੇ ਮੱਥਿਆਂ ਤੇ ਜਾਤ ਲਿਖਣਾ ਸ਼ੁਰੂ ਕਰ ਦਿੱਤਾ ਸੀ ਆਲੇ ਚ ਜਗ ਦੇ ਦੀਵਿਆਂ ਦੀ ਲਾਟ ਫੜਫੜਾ ਰਹੀ ਸੀ ਬਨੇਰਿਆਂ ਤੋਂ ਬੋਲਦੇ ਕਾਮਾਂ ਦੀ ਆਵਾਜ਼ ਵਿੱਚ ਡਰ ਤੇ ਕੰਬਣੀ ਸੀ ਗੁੜ ਦੀ ਪੇਸੀ ਨੂੰ ਮਾਰੇ ਸਾਂਝੇ ਚੱਕ ਵਿੱਚ ਹੁਣ ਮਨਤਾਸ ਨਹੀਂ ਸੀ ਰਹੀ ਪੀੜੀਆਂ ਤੋਂ ਚੱਲੇ ਆ ਰਹੇ ਬੇਨਾਮ ਰਿਸ਼ਤੇ ਸੱਤ ਤੇ ਨਫ਼ਰਤ ਵਿੱਚ ਬਦਲ ਰਹੇ ਸਨ ਖੇਸੀ ਦੀ ਬੁੱਕਲ ਵਿੱਚ ਨਿਗਦੀ ਥਾਂ ਖੰਜਰ ਦੀ ਨੋਕ ਸੀ ਲਾਹੌਰੋਂ ਪਾਰ ਦੀਆਂ ਖਬਰਾਂ ਕੁਝ ਠੀਕ ਨਹੀਂ ਆ ਰਹੀਆਂ ਪਿੰਡ ਦੇ ਬਜ਼ੁਰਗ ਸੱਚੇ ਬੱਟੇ ਸਿਰਨ ਨਾਲ ਸਿਰ ਜੋੜ ਗੱਲਾਂ ਕਰਦੇ ਪਿੰਡ ਠਿੱਕਰੀ ਪੈਰਾ ਸੂਹ ਕਰੀਏ ਕੱਲ ਮੈਂ ਮਸੀਤੀ ਵਾਲਾ ਸਿੱਧਾ ਕੋੜੀ ਤੇ ਆਪਣੇ ਪਿੰਡ ਦੇ ਬਾਹਰ ਵੇਖਿਆ ਸੀ ਮੇਰੇ ਨਾਲ ਉਹ ਬੋਲਿਆ ਵੀ ਨਹੀਂ ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ ਸੱਚੇ ਚ ਬੈਠਾ ਕੋਈ ਹੋਰ ਬੋਲਦਾ ਫਸਲਾਂ ਤੇ ਖੇਤਾਂ ਲਵਾਰਿਸ ਹੋ ਗਏ ਸਨ ਕਿਉਂਕਿ ਪਿੰਡ ਦੇ ਗੱਭਰੂ ਸਾਰਾ ਦਿਨ ਛਿਵੀਆਂ ਗੰਡਾਸੇ ਅਤੇ ਕਿਰਪਾਨਾਂ ਤਿੱਖੀਆਂ ਕਰਦੇ ਬਕਸੀ ਲਾਹੌਰ ਦੀ ਪੱਠੀ ਤੇ ਬੈਠੇ ਰਹਿੰਦੇ ਲਗਭਗ ਰੋਜ਼ ਹੀ ਕਿਸੇ ਨਾ ਕਿਸੇ ਪਿੰਡ ਵਿੱਚ ਲੁੱਟ ਕਤਲ ਬੁਲਾਤਕਾਰ ਅਤੇ ਕੁੜੀਆਂ ਦੇ ਚੁੱਕਣ ਦੀਆਂ ਅਖਵਾਵਾਵਾਂ ਦੂਜੇ ਪਿੰਡ ਜਾ ਕੇ ਬਦਲੇ ਦੀ ਅੱਗ ਦਾ ਪੰਬੜ ਬਣ ਜਾਂਦੀਆਂ 47 ਦੀ ਵਿਸਾਖੀ ਤੋਂ ਚੌਕੂ ਮਹੀਨੇ ਬਾਅਦ ਬੱਕਰੀ ਇੱਕ ਘਟਨਾ ਨੇ ਹਮੇਸ਼ਾ ਲਈ ਕੇਸਰ ਦਾ ਸਭ ਕੁਝ ਬਦਲ ਕੇ ਰੱਖ ਦਿੱਤਾ ਬੱਪੂ ਚਿੰਬਤੇ ਗਿਆ ਹੋਇਆ ਸੀ ਬੇਬੇ ਨਿੱਕੇ ਜੇ ਕੇਸਰ ਨੂੰ ਲੈ ਕੇ ਘਰ ਹੀ ਸੀ ਮਾਤੇ ਕੇ ਸਰਦੀ ਵੱਡੀ ਪਿੰਨਤਾਂ ਰੋਂ ਖੇਤਾਂ ਚੋਂ ਮੁੜ ਰਹੀਆਂ ਸਨ ਮੂਹ ਹਨੇਰਾ ਹੋ ਰਿਹਾ ਸੀ ਪਿੱਛੋਂ ਕਿਸੇ ਨੇ ਆਵਾਜ਼ ਦਿੱਤੀ ਖੜ ਜਾਓ ਕੁੜੀਓ ਤੇ ਹਨੇਰੇ ਵਿੱਚ ਕਿਸੇ ਨੇ ਇੱਕਦਮ ਤਾਰੋਂ ਨੂੰ ਚੁੱਕ ਕੇ ਕੋੜੀ ਤੇ ਉਠਾ ਲਿਆ ਦਸ ਦੇਵੀ ਆਪਣੇ ਪਿੰਡ ਵਾਲਿਆਂ ਨੂੰ ਜੇ ਕੁੜੀ ਵਾਪਸ ਚਾਹੀਦੀ ਹੈ ਤਾਂ ਸਾਡੀਆਂ ਕੁੜੀਆਂ ਵਾਪਸ ਕਰ ਦੇਣ ਖਰਬੀ ਜੀ ਆਵਾਜ਼ ਵਿੱਚ ਇੱਕ ਮੂੰਹ ਸਿਲਵਟ ਬੰਦੇ ਨੇ ਬੰਦੇ ਨੇ ਕਿਹਾ मां ਨੇ ਬਹੁਤ ਚੀਕ ਚਿਹੜਾ ਪਾਇਆ ਤਾਰੂ ਨੂੰ ਛਡਉਣ ਲੱਗੀ ਉਸ ਨੇ ਖਰਬੀ ਉਸ ਖਰਬੀ ਆਵਾਜ਼ ਵਾਲੇ ਬੰਦੇ ਨੇ मां ਨੂੰ ਲਤ ਮਾਰੀ ਡਿੱਗਣ ਨਾਲ ਉਸ ਦੇ ਸਿਰ ਤੇ ਸੱਟ ਲੱਗ ਗਈ ਖੂਨ ਕਾਫੀ ਵਹਿ ਗਿਆ ਜਿਆਦਾ ਖੂਨ ਵਹਿਣ ਨਾਲ ਤੇ ਤਾਰੂ ਦੇ ਵਿਛੋੜੇ ਨਾਲ ਦੁੱਖ ਨਾ ਸਹਿੰਦਿਆਂ मां ਕੁਝ ਦਿਨਾਂ ਬਾਅਦ ਸਵਾਸ ਪੂਰੇ ਕਰ ਗਈ ਸੀ ਫਕੀਰ ਨੇ ਸਾਰੀ ਗੱਲ ਧਿਆਨ ਨਾਲ ਸੁਣੀ ਪਰ ਬੋਲਿਆ ਕੁਝ ਵੀ ਨਹੀਂ ਉਸ ਨੇ ਕੇ ਸਰਦਾ ਸਿਰ ਪਲੋਸ ਕੇ ਉਸ ਦਾ ਮੋਢਾ ਆਪਣੇ ਹੱਥ ਨਾਲ ਫਕੀਰ ਕਾਫੀ ਧੀਰ ਕੁੱਟੀ ਰੱਖਿਆ ਕੇਸਰ ਲੰਮਾ ਪੈ ਗਿਆ ਫਿਰ ਫਕੀਰ ਦੇਰ ਤੱਕ ਬੈਠਾ ਰਿਹਾ ਲੰਮਾ ਪਿਆ ਕੇਸਰ ਦੂਰ ਅਸਮਾਨ ਵੱਲ ਵੇਖਦਾ ਸੋਚ ਰਿਹਾ ਸੀ ਕਿ ਬੇਬੇ ਜੋ ਹੱਲਿਆਂ ਬਾਰੇ ਰੋ ਰੋ ਕੇ ਦੱਸਦੀ ਰਹਿੰਦੀ ਸੀ ਉਹ ਸਾਰਾ ਕੁਝ ਕਿੰਨਾ ਵੱਡਾ ਸੱਚ ਸੀ ਕਿਸੇ ਦੀ ਬੇਸਮਝੀ ਵਿੱਚ ਕੀਤੀ ਇੱਕ ਗਲਤੀ ਦੂਸਰੇ ਲਈ ਜ਼ਿੰਦਗੀ ਭਰ ਦੀ ਪੀੜ ਬਣ ਸਕਦੀ ਹੈ ਜੋ ਪਹਿਲਾਂ ਤਾਂ ਜਵਾਨ ਤੇ ਬਰਲਾਅ ਬਣ ਕੇ ਆਉਂਦੀ ਹੈ ਫਿਰ ਅੱਖਾਂ ਵਿੱਚ ਸੀਤ ਚੜੀ ਬਣ ਕੇ ਤੇ ਫਿਰ ਹੌਲੀ-ਹੌਲੀ ਦਿਲ ਦੇ ਕਿਸੇ ਕੋਨੇ ਵਿੱਚ ਰਿਜਦਾ ਨਾਸੂਰ ਬਣ ਜਾਂਦੀ ਹੈ ਕੋਈ ਕਣੀਆਂ ਚ ਹੰਝੂ ਲੁਕਾ ਰਿਆ ਕੋਈ ਮੀਂਹ ਵਿੱਚ ਖੁਸ਼ੀਆਂ ਮਨਾ ਰਿਆ ਸੋਚ ਬਦਲੇ ਦੁਨੀਆ ਬਦਲ ਜਾਂਦੀ ਜਾਣੇ ਉਹੀ ਜੋ ਦੁਨੀਆ ਚ ਲਾ ਰਿਆ